ਨਾੜ ਨੂੰ ਜਿਹੜਾ ਅੱਗ ਲਾਉਂਦਾ ਹੈਗਾ, ਉਸ ਤੋਂ ਵੱਡਾ ਮੂਰਖ ਬੰਦਾ ਕੋਈ ਨਹੀਂ ਹੈਗਾ। ਭਾਵੇਂ ਖਾਸ ਕਰਕੇ ਕਿਸਾਨਾਂ ਨੂੰ ਕੌੜੀਆਂ ਕੁਸੈਲੀਆਂ ਗੱਲਾਂ ਕਰਨ ਲਈ, ਸੱਚਾਈ ਦੱਸਣ ਲਈ ਇਹ ਵੀ ਬਣਾ ਰਹੇ ਹਾਂਗੇ। ਸਟਾਰਟਰ ਦੇਖੋ ਕਿਸ ਤਰ੍ਹਾਂ ਹੋਇਆ ਪਿਆ। ਮਤਲਬ ਕਹਿਣ ਦਾ ਵੀ ਥੋੜ੍ਹਾ ਜਿਹਾ ਤਾਂ ਆਪਾਂ ਖਿਆਲ ਕਰੋ ਵੀ ਕਿੱਧਰ ਨੂੰ ਜਾ ਰਹੇ ਹਾਂਗੇ ਅਸੀਂ। ਜ਼ਰੂਰ ਇਹ
ਬਈ ਜੀ ਅੱਗ ਨਾਲ ਹੋਇਆ ਜੀ ਇੱਧਰ, ਕਿਸੇ ਨੇ ਨਾੜ ਨੂੰ ਅੱਗ ਲਾਈ ਇੱਧਰੋਂ।
ਹਾਂ, ਸਟਾਰਟਰ।
ਸਾਰਾ ਗ੍ਰਿਪ ਵਗੈਰਾ, ਤਾਰਾਂ ਤੂਰਾਂ ਸਾਰੀਆਂ ਮੱਚ ਕੇ।
ਮਤਲਬ ਉਹ ਮੰਨਦੇ ਹੋ ਤੁਸੀਂ ਵੀ ਕਿਸਾਨਾਂ ਦਾ ਕਸੂਰ ਹੈਗਾ?
ਹੋਰ ਕਿਸਾਨਾਂ ਦੀ ਕਸੂਰ ਹੈ ਜੀ, ਹੋਰ ਤਾਂ ਕਿਹਨੇ ਲਾਤੀ ਜੀ।
ਆਪਾਂ ਵੀ ਉਹਦੇ
ਮਤਲਬ 20 ਤਾਂ ਟਟੀਰੀਆਂ ਮੱਚ ਗਈਆਂ ਹੋਣਗੀਆਂ ਵਿਚਾਰੀਆਂ।
ਹਾਂ, ਜਿਹੜਾ ਨੁਕਸਾਨ ਤਾਂ ਜਿਹੜਾ ਇਹ ਤਾਂ ਆਪਾਂ ਨੂੰ ਦੇਖਣ ਚ ਆ ਗਿਆ ਨੁਕਸਾਨ। ਜਿਹੜਾ ਧਰਤੀ ਦਾ ਅਸੀਂ ਹਜ਼ਾਰਾਂ ਲੱਖਾਂ ਰੁਪਏ ਦਾ ਨੁਕਸਾਨ ਕਰ ਰਹੇ ਹਾਂ, ਧਰਤੀ ਦਾ ਹਿੱਕ ਮਚਾ ਰਹੇ ਹਾਂਗੇ, ਉਹਦਾ ਸਾਨੂੰ ਕੋਈ ਪਤਾ ਨਹੀਂ, ਅਹਿਸਾਸ ਨਹੀਂ ਹੈਗਾ। ਸਤਿ ਸ਼੍ਰੀ ਅਕਾਲ ਜੀ ਕਿਸਾਨ ਵੀਰੋ, ਅੱਜ ਇੱਕ ਮੁੱਦਾ ਲੈ ਕੇ ਤੁਹਾਡੇ ਲਵੇ ਹਾਜ਼ਰ ਹੋਏ ਆਂਗੇ। ਕੁਝ ਕੁ ਕੌੜੀਆਂ ਗੱਲਾਂ ਵੀ ਤੁਹਾਡੇ ਨਾਲ ਕਰਨੀਆਂ ਨੇ, ਖਾਸ ਕਰਕੇ ਕਿਸਾਨਾਂ ਨਾਲ, ਕਿਉਂਕਿ ਹਰ ਜਗ੍ਹਾ ਤੇ ਜ਼ਰੂਰੀ ਨਹੀਂ ਹੁੰਦਾ ਵੀ ਕਿਸਾਨ ਹੀ ਸਹੀ ਹੋਵੇ। ਬੜੇ ਮੁੱਦੇ ਨੇ ਜਿਹੜੇ ਕਿਸਾਨਾਂ ਦੇ ਹੱਕ ਦੇ ਅਸੀਂ ਹਮੇਸ਼ਾ ਚੱਕਦੇ ਹਾਂ ਤੇ ਚੱਕਦੇ ਰਹਾਂਗੇ, ਤੇ ਪਹਿਲਾਂ ਵੀ ਚੱਕਦੇ ਰਹੇ ਹਾਂ, ਹੁਣ ਵੀ ਚੱਕਦੇ ਰਹਾਂਗੇ ਆਉਣ ਵਾਲੇ ਟਾਈਮ ਦੇ ਵਿੱਚ। ਪਰ ਜਿੱਥੇ ਕਿਤੇ ਘਾਟਾਂ ਨੇ, ਖਾਮੀਆਂ ਨੇ, ਉਹ ਵੀ ਤੁਹਾਡੇ ਸਾਹਮਣੇ ਰੱਖਾਂਗੇ ਬੇਬਾਕੀ ਨਾਲ, ਕਿਉਂਕਿ ਤੁਸੀਂ ਦੇਖਿਆ ਹੋਊਗਾ ਜਿਹੜੇ ਰੁੱਖ ਨੇਗੇ, ਕਿਸਾਨ ਅੱਗਾਂ ਲਾ ਰਹੇ ਨੇ ਕਣਕ ਦੇ ਨਾੜ ਨੂੰ। ਪਹਿਲੀ ਗੱਲ ਤਾਂ ਮੈਂ ਇਹ ਸਮਝਦਾ ਵੀ ਕਣਕ ਦੇ ਨਾੜ ਨੂੰ ਜਿਹੜਾ ਅੱਗ ਲਾਉਂਦਾ ਹੈਗਾ, ਉਸ ਤੋਂ ਵੱਡਾ ਮੂਰਖ ਬੰਦਾ ਕੋਈ ਨਹੀਂ ਹੈਗਾ। ਭਾਵੇਂ ਇਹ ਗੱਲਾਂ ਕੌੜੀਆਂ ਲੱਗਣ, ਮੂਰਖ ਤੋਂ ਭਾਵ ਕੀ, ਕਿਉਂਕਿ ਕਣਕ ਦਾ ਨਾੜ ਤਾਂ ਜਿਹੜਾ ਕਿੰਨੀਆਂ ਧੁੱਪਾਂ ਪੈਂਦੀਆਂ ਨੇ, 2 ਮਹੀਨੇ ਵਾਹਣ ਵਿਹਲਾ ਰਹਿੰਦਾ ਹੈਗਾ, ਕਿਤੇ ਨਹੀਂ ਕੋਈ ਸਮਝ ਆਉਂਦੀ ਹੈਗੀ ਵੀ ਕਣਕ ਦੇ ਨਾੜ ਦੀ ਕੋਈ ਘੁੰਡੀ ਤਰਦੀ ਹੋਵੇ। ਸਮਝ ਤੋਂ ਪਰੇ ਆ ਵੀ ਕਿਉਂ ਅੱਗ ਲਾ ਰਹੇ ਨੇ ਕਣਕ ਦੇ ਨਾੜ ਨੂੰ। ਅੱਗ ਤਾਂ ਊਈਂ ਲੱਗੀ ਪਈ ਹੈ, 50 ਡਿਗਰੀ ਟੈਂਪਰੇਚਰ ਤਾਪਮਾਨ ਹੋ ਰਿਹਾ ਹੈਗਾ, ਜ਼ਮੀਨਾਂ ਤਪੀਆਂ ਪਈਆਂ ਨੇ, ਅੱਗ ਨਿਕਲਣ ਲੱਗ ਰਹੀ ਹੈ ਜ਼ਮੀਨਾਂ ਦੇ ਵਿੱਚੋਂ। ਉਲਟਾ ਤੁਸੀਂ ਲਾ ਕੇ ਸੀਂਖ ਤਾਂ ਜਿਹੜੇ ਮੰਨ ਲਓ ਕਿੰਨੇ ਸਾਰੇ ਤੁਹਾਡੇ ਤੱਤ ਨੇ ਜ਼ਮੀਨ ਦੇ, ਜਿਹੜੇ ਕੁਦਰਤੀ ਤੱਤ ਨੇ, ਉਹ ਸੜ ਕੇ ਸੁਆਹ ਹੋ ਜਾਂਦੇ ਨੇ ਜੀ। ਇਹ ਕੋਈ ਜ਼ਰੂਰੀ ਨਹੀਂ ਵੀ ਆਪਾਂ ਖੇਤੀ ਮਾਹਰਾਂ ਨੂੰ ਦਿਖਾਉਣਾ ਹੈਗਾ ਵੀ ਅਸੀਂ ਅੱਗ ਨਹੀਂ ਲਾਉਂਦੇ, ਜਾਂ ਖੇਤੀ ਮਾਹਰਾਂ ਤੋਂ ਕੋਈ ਤਮਗਾ ਲੈਣਾ ਜਾਂ ਸਰਕਾਰ ਤੋਂ ਤਮਗਾ ਲੈਣਾ। ਤੁਸੀਂ ਆਪਣੇ ਆਪਦੇ ਭਵਿੱਖ ਲਈ, ਜ਼ਮੀਨ ਦੇ ਭਵਿੱਖ ਲਈ ਉਹ ਦੇਖੋ ਵੀ ਜ਼ਮੀਨ ਕਿਵੇਂ, ਆਪਣੀ ਜ਼ਮੀਨ ਦੀ ਜਿਹੜੀ ਸਿਹਤ ਹੈ ਉਹ ਖਰਾਬ ਹੋ ਰਹੀ ਹੈ ਨਿਰੰਤਰ। ਜੇਕਰ ਇਹੀ ਹਾਲ ਰਿਹਾ ਤਾਂ ਜਿਹੜੀ ਖੇਤੀ ਹੈ ਆਪਣੀ, ਮੰਨ ਲਓ ਜ਼ਮੀਨਾਂ ਨੇਗੀਆਂ, ਜ਼ਮੀਨਾਂ ਬਿਲਕੁਲ ਹੀ ਇੱਕ ਤਰ੍ਹਾਂ ਨਾਲ ਕਹੀਏ ਵੀ ਤਬਾਹ ਹੋ ਜਾਣਗੀਆਂ, ਕਿਉਂਕਿ ਇੰਨੀ ਅੱਗ ਦੇ ਤਪਦੀ ਗਰਮੀ ਦੇ ਵਿੱਚ ਅਸੀਂ ਲਾ ਕੇ ਅੱਗ ਦੀ ਸੀਂਖ ਤੇ ਅਸੀਂ ਚਲੇ ਜਾਂਦੇ ਹਾਂ। ਦੂਜੀ ਗੱਲ ਇਹ ਦੇਖੋ, ਜਿਹੜੀ ਅੱਗ ਲੱਗਣ ਨਾਲ ਜਿਹੜਾ ਨੁਕਸਾਨ ਹੈਗਾ, ਦਰਖਤਾਂ ਦੀਆਂ ਵੀਡੀਓ ਐਤਕੀਂ ਕਿੰਨੀਆਂ ਸਾਰੀਆਂ ਵੀਡੀਓ ਆਈਆਂ ਨੇਗੀਆਂ। ਸਾਨੂੰ ਵੀ ਬਹੁਤ ਸਾਰੇ ਮੈਸੇਜ ਆਉਂਦੇ ਨੇਗੇ ਸੱਜਣ ਮਿੱਤਰਾਂ ਦੇ, ਜਿਹੜੇ ਵੱਖ-ਵੱਖ ਤਬਕਿਆਂ ਨਾਲ ਜੁੜੇ ਹੋਏ ਨੇ, ਵੀ ਤੁਸੀਂ ਕਿਸਾਨਾਂ ਦਾ ਬੜਾ ਪੱਖ ਪੂਰਦੇ ਹੋ, ਕਿਸਾਨਾਂ ਨੂੰ ਕੌੜੀਆਂ ਕੁਸੈਲੀਆਂ ਗੱਲਾਂ ਕਿਉਂ ਨਹੀਂ ਕਰਦੇ? ਅੱਜ ਇਹ ਵੀਡੀਓ ਖਾਸ ਕਰਕੇ ਕਿਸਾਨਾਂ ਨੂੰ ਕੌੜੀਆਂ ਕੁਸੈਲੀਆਂ ਗੱਲਾਂ ਕਰਨ ਲਈ, ਸੱਚਾਈ ਦੱਸਣ ਲਈ ਇਹ ਵੀ ਬਣਾ ਰਹੇ ਹਾਂਗੇ, ਕਿਉਂਕਿ ਦਰਖਤ ਨੇ ਜਿਹੜੇ ਅਸੀਂ ਲਾ ਕੇ ਅੱਗ ਆਪਾਂ ਚਲੇ ਜਾਂਦੇ ਆਂਗੇ ਤੇ ਸਾਰੇ ਦਰਖਤ ਨੇ ਜਿਹੜੇ, ਕਿਵੇਂ ਐਤਕੀਂ ਵੀਡੀਓ ਆਈਆਂ ਨੇ ਜਿਹੜੀਆਂ ਸੜ ਕੇ ਤਬਾਹ ਹੋ ਗਏ। ਨਵੇਂ ਦਰਖਤ ਨਹੀਂ ਜੇ ਅਸੀਂ ਲਾ ਸਕਦੇ ਤਾਂ ਘੱਟੋ ਘੱਟ ਜਿਹੜੇ ਲੱਗੇ ਹੋਏ ਦਰਖਤ ਨੇ ਉਹਨਾਂ ਨੂੰ ਕਿਉਂ ਫੂਕਦੇ ਆਂਗੇ, ਕਿਉਂ ਉਹਨਾਂ ਨੂੰ ਜਲਾਉਂਦੇ ਆਂਗੇ? ਇਹ ਤੇ ਜ਼ਰੂਰ ਤਵੱਜੋ ਦਿਓ, ਥੋੜ੍ਹਾ ਜਿਹਾ ਧਿਆਨ ਦਿਓ ਇਹ ਤੇ, ਇਹਦੇ ਬਿਨਾਂ ਚੱਲਣਾ ਨਹੀਂ ਹੈਗਾ ਕੰਮ। ਕਿਉਂਕਿ ਇਸ ਸਾਲ ਜਿਹੜੀ ਗਰਮੀ ਹੈ, ਗਰਮੀ ਨੇ ਦੇਖੋ ਤੁਸੀਂ ਕਹਿੰਦੇ ਹੋ ਰਿਕਾਰਡ ਤੋੜਤੇ, ਉਹਦਾ ਵੱਡਾ ਕਾਰਨ ਇਹ ਹੈ ਜਿਹੜਾ ਅਸੀਂ ਜ਼ਿੰਮੇਵਾਰ ਹਾਂ ਉਹਦੇ ਵਿੱਚ। ਮੈਂ ਵੀ ਇੱਕ ਕਿਸਾਨ ਦਾ ਪੁੱਤ ਹਾਂ, ਮੈਂ ਵੀ ਉਹਦੇ ਵਿੱਚ ਜ਼ਿੰਮੇਵਾਰ ਹਾਂ। ਪਹਿਲਾਂ ਵੀ ਇੱਕ ਦਿਨ ਅਸੀਂ ਵੀਡੀਓ ਬਣਾਈ ਸੀ ਵੀ ਕਿਸ ਤਰ੍ਹਾਂ ਜਿਹੜਾ ਰੁੱਖਾਂ ਤੇ ਪੰਛੀ ਜਾਂ ਹੋਰ ਵੱਖ-ਵੱਖ ਤਰ੍ਹਾਂ ਦੇ ਜਿਹੜੇ ਪਰਜੀਵੀ ਜਿਹੜੇ ਆਲ੍ਹਣੇ ਵਗੈਰਾ ਹੁੰਦੇ ਨੇ, ਉਹ ਵੀ ਜਿੱਥੇ ਸੜਦੇ ਨੇ ਤੇ ਨਾਲ ਜਿਹੜਾ ਰੁੱਖ ਇੱਕ ਹਰਾ ਭਰਾ ਰੁੱਖ ਹੈਗਾ, ਉਹ ਵੀ ਸੜਦਾ ਹੈ। ਸੋ ਇਹਨਾਂ ਤੇ ਆਪਾਂ ਜ਼ਰੂਰ ਧਿਆਨ ਕਰੋ। ਪਰ ਅੱਜ ਜਿਹੜਾ ਮੈਂ ਤੁਹਾਨੂੰ ਮੁੱਦਾ ਦਿਖਾਉਣਾ, ਅੱਜ ਇੱਕ ਵੱਖਰੀ ਕਿਸਮ ਦੀ ਜਿਹੜੀ ਵੀਡੀਓ ਅੱਗੇ ਅਸੀਂ ਜਿਹੜਾ ਸ਼ੁਰੂ ਕਰ ਦਿਆਂਗੇ ਵੀ ਜਦੋਂ ਕਿਸਾਨ ਅੱਗ ਲਾਉਂਦਾ ਹੈਗਾ, ਤੁਸੀਂ ਦੇਖੋ ਇੱਕ ਕਿਸਾਨ ਲਵੇ ਅਸੀਂ ਪਹੁੰਚੇ ਸੀ। ਪਹਿਲਾਂ ਤਾਂ ਮੈਂ ਇਹ ਦਿਖਾਊਂਗਾ, ਇਹ ਵੀਡੀਓ ਇੱਧਰੋਂ ਆ ਕੇ ਦਿਖਾਓ। ਇਹ ਬੋਰ ਦੇਖੋ ਤੁਸੀਂ, ਇਹ ਬੋਰ ਹੈ ਜਿਹੜਾ ਇਹ ਪਲਾਸਟਿਕ ਦਾ ਮਾਲ ਪਾਇਆ ਹੋਇਆ ਹੈ। ਜਿਹੜੀ ਡਰਾਈਵਰੀ ਹੈ ਇਹਦੇ ਵਿੱਚ ਉਹ ਵੀ ਪਲਾਸਟਿਕ ਦੀ ਹੈ। ਜਦੋਂ ਕਣਕ ਦੇ ਨਾੜ ਦਾ ਸੇਕ ਹੈ ਜਿਹੜਾ ਉਹ ਲੱਗਿਆ ਹੈਗਾ ਇਸ ਬੋਰ ਨੂੰ, ਤੁਸੀਂ ਬੋਰ ਦੇਖੋ, ਖੇਤ 'ਚ ਬੋਰ ਹੈਗਾ, ਆਲੇ ਦੁਆਲੇ ਹੈ ਨਹੀਂ ਕੁਛ। ਮੰਨ ਲਓ ਇੱਧਰੋਂ ਜ਼ਿਮੀਂਦਾਰ ਨੇ, ਕਿਸਾਨ ਨੇ ਅੱਗ ਲਾਤੀ, ਤਾਂ ਇਹ ਸਟਾਰਟਰ ਦੀ ਦਿਖਾਓ ਤੁਸੀਂ ਤਸਵੀਰ ਥੋੜ੍ਹੀ ਜਿਹੀ। ਸਟਾਰਟਰ ਦੇਖੋ ਕਿਸ ਤਰ੍ਹਾਂ ਹੋਇਆ ਪਿਆ। ਮਤਲਬ ਕਹਿਣ ਦਾ ਵੀ ਥੋੜ੍ਹਾ ਜਿਹਾ ਤਾਂ ਆਪਾਂ ਖਿਆਲ ਕਰੋ ਵੀ ਕਿੱਧਰ ਨੂੰ ਜਾ ਰਹੇ ਹਾਂਗੇ ਅਸੀਂ, ਜ਼ਰੂਰ ਇਹਦੇ ਉੱਪਰ ਚਿੰਤਨ ਹੋਣਾ ਚਾਹੀਦਾ ਹੈਗਾ। ਖਾਸ ਕਰਕੇ ਇੱਕ ਮੈਂ ਕਿਸਾਨ ਜਥੇਬੰਦੀਆਂ ਨੂੰ ਵੀ ਅਪੀਲ ਕਰੂੰਗਾ ਵੀ ਜਦੋਂ ਸਾਡੇ ਕਿਸਾਨ ਕੋਈ ਅਜਿਹੀ, ਮੰਨ ਲਓ ਜਿਹੜੀ ਦੀ ਲੋੜ ਨਹੀਂ ਹੈਗੀ, ਹਰ ਜਗ੍ਹਾ ਤੇ ਅਸੀਂ ਜ਼ਰੂਰੀ ਨਹੀਂ ਵੀ ਕਿਸਾਨ ਸਹੀ ਹੋਵੇ, ਅਸੀਂ ਕਿਸਾਨ ਦੇ ਨਾਲ ਹੀ ਖੜਨਾ ਹੈ। ਜਦੋਂ ਕਿਸਾਨ ਵੀ ਗਲਤ ਕਰ ਰਿਹਾ ਤਾਂ ਕਿਸਾਨ ਨੂੰ ਵੀ ਆਪਾਂ ਜ਼ਰੂਰ ਕਹੋ। ਜਿਹੜੇ ਜੀਰੀ ਦੇ ਕਰਚੇ ਨੇ ਜਾਂ ਜੀਰੀ ਦੇ ਕਰਚਿਆਂ ਨੂੰ ਅੱਗਾਂ ਲੱਗਦੀਆਂ ਨੇ, ਕੁਝ ਹੱਦ ਤੱਕ ਆਪਾਂ ਸਮਝ ਸਕਦੇ ਹਾਂ ਵੀ ਉਹ ਵੱਡੀ ਮਸ਼ੀਨਰੀ ਜਾਂ ਹੋਰ ਤਾਮ ਝਾਮ ਨਾਲ ਉਹ ਕਰਚਾ ਕਾਬੂ ਚ ਆਉਂਦਾ ਹੈ। ਆਹ ਤਾਂ ਕੁਝ ਵੀ ਨਹੀਂ ਕਰਚਾ, ਸਾਰੀ ਤੂੜੀ ਵਾਲੀ ਰੀਪਰ ਮਸ਼ੀਨ ਕਰਚਾ ਬਣਾ ਕੇ ਨਿੱਕਾ ਨਿੱਕਾ ਕਰਚਾ ਜਾਂ ਕਿਤੇ ਕਿਤੇ ਥੋੜ੍ਹੀ ਥੋੜ੍ਹੀ ਉਹ ਲਿੱਦ ਜਿਹੀ ਰਹਿ ਜਾਂਦੀ ਹੈ, ਜਿਹੜੀ ਕਿ ਤਵੀਆਂ ਅੱਜ ਕੱਲ੍ਹ ਵੱਡੇ ਟਰੈਕਟਰ ਹੋ ਗਏ, ਸਾਰਾ ਨਾਸ ਕਰ ਦਿੰਦੀਆਂ ਨੇ ਵਿੱਚ। 2 ਮਹੀਨਿਆਂ ਦੇ ਵਿੱਚ ਤਾਂ ਕਰਚੇ ਦਾ ਫਨਾਹ ਹੋ ਜਾਂਦਾ ਹੈ। ਸੋ ਸਾਡੇ ਨਾਲ ਕਿਸਾਨ ਸੀ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮਾਲਵਿੰਦਰ ਸਿੰਘ ਹੈ ਜੀ।
ਇਹ ਕਿਵੇਂ, ਇਹ ਜਿਹੜਾ ਸਟਾਰਟਰ ਦਾ ਹਾਲਾਤ ਨੇ ਜਿਹੜੇ ਤੁਹਾਡੇ ਦੇ, ਇਹ ਕੀ ਬਣੇ ਨੇਗੇ?
ਇਹ ਬਾਈ ਜੀ ਅੱਗ ਨਾਲ ਹੋਇਆ ਜੀ, ਇੱਧਰ ਕਿਸੇ ਨੇ ਨਾੜ ਨੂੰ ਅੱਗ ਲਾਈ ਇੱਧਰੋਂ। ਹਾਂ। ਤੇ ਬਸ ਇਹਦਾ ਪਿਆ ਤੀ ਇੱਥੇ ਆ ਕੇ ਤੁਸੀਂ ਦੇਖ ਲਓ।
ਸਾਰਾ ਦਿਖਾਇਓ ਸਟਾਰਟਰ ਇੱਧਰੋਂ।
ਖਤਮ ਕਰਤਾ।
ਆ ਅੰਦਰੋਂ ਦਿਖਾਓ ਸਟਾਰਟਰ।
ਸਾਰਾ ਗ੍ਰਿਪ ਵਗੈਰਾ, ਤਾਰਾਂ ਤੂਰਾਂ ਸਾਰੀਆਂ ਮੱਚ ਕੇ।
ਮਤਲਬ ਉਹ ਬੋਰਡ ਦੇਖੋ, ਜਿਹੜਾ ਉਹ ਬੋਰਡ ਹੈਗਾ, ਜਿਹੜਾ ਲੱਕੜ ਦੇ ਬੋਰਡ ਤੇ ਜੜਿਆ ਹੋਇਆ ਹੁੰਦਾ ਹੈ। ਹਾਂ। ਉਹ ਬੋਰਡ ਵੀ ਖਤਮ ਹੋ ਗਿਆ ਲੱਕੜ ਦਾ, ਤਾਂ ਗ੍ਰਿਪ ਖਤਮ ਹੋ ਗਏ, ਤਾਰਾਂ ਬਿਲਕੁਲ ਖਰਾਬ ਹੋ ਗਈਆਂ।
ਇਹਦਾ ਆਹ ਬੋਰ ਵੀ ਮੱਚ ਜਾਣਾ ਸੀ, ਇਹ ਮਾੜਾ ਜਿਹਾ ਹੋਰ ਕੋਈ ਲਵੇ ਕੱਖ ਕੰਡਾ ਹੁੰਦਾ ਇਹਦੇ ਮੰਨ ਲਓ। ਹਾਂ। ਤੇ ਡਰਾਈਵਰੀ ਵੀ ਇਹਦੇ ਵਿੱਚ ਪਲਾਸਟਿਕ ਦੀ ਹੈ, ਹੋ ਸਕਦਾ ਮੱਚ ਕੇ ਥੱਲੇ ਡਿੱਗ ਜਾਂਦੀ ਇਹ।
ਹੋ ਸਕਦਾ ਹੁਣ ਵੀ ਕੋਈ ਸੇਕ ਲੱਗਿਆ ਹੋਵੇ ਡਰਾਈਵਰੀ ਨੂੰ।
ਹੋ ਸਕਦਾ ਇਹ ਵਿੱਚੋਂ ਤਾਰਾਂ ਤੂਰਾਂ ਮੱਚ ਕੇ ਡਿੱਗ ਰਹੀਆਂ ਹੋਣ ਵਿੱਚੋਂ।
ਇਹ ਕੱਢ ਕੇ ਪਤਾ ਲੱਗੂਗਾ ਜੀ।
ਇਹ ਤੁਹਾਨੂੰ ਕਦੋਂ ਪਤਾ ਲੱਗਿਆ ਵੀ ਇਹ ਜਿਹੜਾ ਬਿਲਕੁਲ ਇਹ ਜਿਹੜਾ ਆਲੇ ਦੁਆਲੋਂ, ਮੰਨ ਲਓ ਉਰੇ ਤਾਂ ਕੋਈ ਕਬਾੜ ਵੀ ਨਹੀਂ ਹੈਗਾ, ਕਿਵੇਂ ਅੱਗ, ਕਿੰਨੀ ਕੁ ਅੱਗ ਲੱਗੀ ਹੋਈ ਜਿਹੜੀ ਇੱਕਦਮ ਇੱਥੇ ਚੜ੍ਹੀ ਹੈ ਸਟਾਰਟਰ ਤੱਕ?
ਹੁਣ ਤੁਸੀਂ ਇੱਧਰੋਂ ਆ ਲਾਈ ਹੈ ਜੀ ਕਿਸੇ ਨੇ ਅੱਗ, ਆਹ ਸਾਰਾ ਏਰੀਆ ਇਹ ਉਸੇ ਅੱਗ ਨੇ ਮਚਾਇਆ ਹੈ ਜੀ ਇੱਧਰੋਂ।
ਠੀਕ ਹੈ।
ਆਹ ਸਾਰਾ ਏਰੀਆ ਕਿਤੇ ਨਹੀਂ ਮਚਿਆ ਹੋਇਆ ਸੀ ਆਪਣਾ, ਉਹ ਖੇਤ ਵੀ ਆਪਣਾ ਹੀ ਹੈ।
ਓਕੇ।
ਉਹ ਵੀ ਸਾਰਾ ਹੀ ਬਿਨਾਂ ਵਾਰਸੀ ਮੱਚਿਆ ਇਹ।
ਠੀਕ ਹੈ। ਸੋ ਕਿੰਨਾ ਕੁ ਨੁਕਸਾਨ ਹੈ ਜਿਹੜਾ ਇਹ ਹੋ ਗਿਆ?
ਨੁਕਸਾਨ ਸਟਾਰਟਰ, ਗ੍ਰਿਪ, ਫੱਟਾ ਵਗੈਰਾ, ਤਾਰਾਂ ਤੂਰਾਂ ਸਾਰੀਆਂ, ਆਹ ਤਾਰਾਂ ਵੀ ਮੱਚ ਗਈਆਂ, ਦੇਖੋ ਕਿੱਥੇ ਤੱਕ ਝਲ ਗਈ ਹੈ ਜੀ।
ਅੱਛਾ, ਜਿਹੜੀਆਂ ਖੰਭੇ ਤੋਂ ਇਹ ਦੇਖੋ ਤੁਸੀਂ ਖੰਭੇ ਦੀਆਂ ਤਾਰਾਂ ਦਿਖਾਓ, ਇਹ ਵੀ
ਕੇਬਲ ਵਾਲੀ ਤੀ ਜਿਹੜੀ, ਇਹ ਵੀ ਸਾਰੀ ਐਡੀ ਦੂਰ ਮੰਨ ਲਓ ਲਾਟ ਗਈ ਹੋਈ ਇਹਦੀ, ਉੱਥੇ ਤੱਕ ਵੀ ਮੱਚ ਗਈ ਇਹ ਕੇਬਲ।
ਉੱਪਰ ਤੱਕ। ਠੀਕ ਹੈ।
ਬਾਕੀ ਜਿਵੇਂ ਹੁਣ ਦਰਖਤ ਵਗੈਰਾ ਨੇ ਵਿੱਚੋਂ ਸਾਰੇ ਆਹ ਸੂਏ ਦੇ ਉੱਤੇ ਆਹ ਜੜ੍ਹਾਂ 'ਚ, ਇਹਦਾ ਚਲੋ ਘੱਟ ਨੇ, ਕਿਤੇ ਛੋਟੇ ਵੀ ਦਰਖਤ ਹੁੰਦੇ ਨੇ।
ਆਪਾਂ ਗੱਲ ਕਰਦੇ ਸੀਗੇ ਵੀ ਬਾਈ ਜੀ, ਮੈਂ ਇੱਕ ਜੇ ਇਹ ਪੁੱਛਾਂ ਤੁਹਾਨੂੰ, ਮੰਨ ਲਓ ਤੁਸੀਂ ਵੀ ਕਿਸਾਨ ਹੋ, ਮੈਂ ਵੀ ਕਿਸਾਨ ਹਾਂ, ਤੁਸੀਂ ਅੱਗ ਲਾਉਣੋਂ ਕਿਉਂ ਨਹੀਂ ਹਟਦੇ ਹੈਗੇ?
ਅੱਗ ਦਾ ਜ਼ਰੂਰਤ ਹੈ ਨਹੀਂ ਬਾਈ ਜੀ ਲਾਉਣ ਦੀ।
ਕੀ ਫਿਰ ਫਾਇਦਾ ਕੀ ਹੈ ਅੱਗ ਆਖਰਕਾਰ? ਜੇ ਮੰਨ ਲਓ ਹਰ ਰੋਜ਼ ਕਿੰਨਾ ਰੌਲਾ ਪੈਂਦਾ, ਸਰਕਾਰ ਪਾਉਂਦੀ ਹੈ ਰੌਲਾ, ਆਪਾਂ ਨੂੰ ਇਹਦਾ ਬੈਨੀਫਿਟ ਕੀ ਹੈ ਅੱਗ ਦਾ? ਹੁਣ ਆਹ ਦੇਖੋ ਕਿੱਡਾ ਵੱਡਾ
ਨੁਕਸਾਨ ਹੀ ਨੁਕਸਾਨ ਹੈ ਬਈ ਇਹਦਾ। ਫਿਰ ਮੈਂ ਆਹ ਬੈਨੀਫਿਟ ਹੈ ਵੈਸੇ ਜਿਹੜਾ ਹੁਣ ਹੋਇਆ, ਦੇਖ ਲਓ 5-7।
ਇਹ ਮੰਨਦੇ ਹੋ ਤੁਸੀਂ ਵੀ ਕਿਸਾਨਾਂ ਦਾ ਕਸੂਰ ਹੈਗਾ?
ਹੋਰ ਕਿਸਾਨਾਂ ਦੀ ਕਸੂਰ ਹੈ ਜੀ, ਹੋਰ ਤਾਂ ਕਿਹਨੇ ਲਾਤੀ ਹੈ?
ਆਪਾਂ ਵੀ ਉਹਦੇ ਵਿੱਚ ਸ਼ਾਮਲ ਆ ਨਾ।
ਵਿੱਚ ਬਿਲਕੁਲ ਸ਼ਾਮਲ ਆ ਜੀ।
ਮੰਨ ਲਓ ਹਰ ਜਗ੍ਹਾ ਤੇ ਆਪਾਂ ਜ਼ਰੂਰੀ ਨਹੀਂ ਵੀ ਆਪਣਾ ਧਰਮ ਦਾ ਮੁਜ਼ਾਹਰਾ ਹੀ ਚਾਹੀਦਾ, ਤਾਂ ਜਿਹੜੀ ਅੱਗ ਹੈ, ਕਣਕ ਦੀ ਅੱਗ ਬਿਨਾਂ ਤਾਂ ਸਰ ਸਕਦਾ ਹੈ।
ਚਲੋ ਜੇ ਥੋੜੇ ਮੋਟੇ ਪੋਧ ਪੋਧ ਵਾਲੇ ਥਾਂ 'ਚ ਕਿਸੇ ਨੇ ਲਾਉਣੀ ਹੈ ਤਾਂ ਹਲਾਂ ਹੁਲਾਂ ਦੇ ਗੇੜੇ ਦੇ ਕੇ ਜਾਂ ਆਪਦਾ ਇੰਤਜ਼ਾਮ ਕਰਕੇ ਤਾਂ ਲਾ ਲਓ। ਐਂ ਤਾਂ ਨਹੀਂ ਵੀ ਆਪਾਂ ਅੱਗ ਲਾ ਕੇ ਘਰ ਨੂੰ ਵਗ ਗਏ ਮੁੜ ਕੇ, ਜਿੱਧਰ ਮਰਜ਼ੀ ਜਾਵੇ। ਹੁਣ ਇਹਦੇ ਵਿੱਚ ਮਤਲਬ 20 ਤਾਂ ਟਟੀਰੀਆਂ ਮੱਚ ਗਈਆਂ ਹੋਣਗੀਆਂ ਵਿਚਾਰੀਆਂ। ਹਾਂ। ਇੰਨੇ ਆਂਡੇ ਦਿੱਤੇ ਹੋਏ ਤੇਰੇ ਵੱਟਾਂ ਡੌਲਾਂ ਤੇ, ਸਾਰੇ ਏਰੀਆ ਇਹ ਇੱਕ ਦਿਨ ਹੀ ਮੱਚਿਆ ਇਹ।
ਫਿਰ ਤੁਸੀਂ ਪੰਛੀਆਂ ਦੇ ਆਂਡੇ ਫੂਕਦੇ ਹੋ, ਫਿਰ ਆਪਾਂ ਸੁੱਖ ਭਾਲਦੇ ਆਂਗੇ।
ਉਹੀ ਤਾਂ ਗੱਲ ਹੈ ਜੀ।
ਇਹ ਜਿਹੜੇ ਵਾਹਣ 'ਚ
ਛੋਟੇ ਛੋਟੇ ਦਰਖਤ ਨੇ, ਰੁੱਖ ਨੇ, ਉਹ ਮੱਚ ਗਏ ਵਿਚਾਰੇ ਵੀ ਸਾਰੇ।
ਅੱਗੇ ਬਜ਼ੁਰਗ ਜਦੋਂ ਵਾਹੀ ਕਰਦੇ ਤੇ ਨਾ, ਆਂਡਿਆਂ ਵਾਲਾ ਜਗ੍ਹਾ ਉਹ ਛੱਡ ਦਿੰਦੇ ਤੇ ਵਾਹੀ ਤੋਂ। ਮਤਲਬ ਹੁਣ ਤਾਂ ਤੁਸੀਂ ਆਂਡੇ ਹੀ ਨਹੀਂ ਰਹਿਣ ਦਿੰਦੇ, ਕਿਉਂਕਿ ਉਹ ਤਾਂ ਅੱਗ ਤਾਂ ਪਹਿਲਾਂ ਹੀ ਲਗਾ ਦਿੰਦੇ ਹੋਗੇ।
ਹਾਂ ਜੀ, ਆਂਡਾ ਕਿੱਥੋਂ ਰਹੂਗਾ ਜੀ ਇਹਦਾ ਇਹ ਜੀ ਅੱਗ 'ਚ? ਨਾ ਟਟੀਰੀ ਰਹੇ, ਨਾ ਆਂਡਾ ਰਹੇ।
ਸੋ ਇਹ ਗੱਲਾਂ ਸੀ ਕੁਝ ਜਿਹੜੀਆਂ ਅੱਜ ਤੁਹਾਨੂੰ ਵੀਡੀਓ ਦਿਖਾਈ ਹੈ ਇੱਕ ਇਹ, ਤਾਂ ਇਹ ਤੇ ਜਰੂਰ ਦੱਸਿਓ ਕਮੈਂਟ ਕਰਕੇ ਵੀ ਇਹ ਠੀਕ ਹੈ ਜਾਂ ਗਲਤ ਹੈ। ਮੰਨ ਲਓ ਠੀਕ ਹੈ, ਕਿਸਾਨਾਂ ਨੂੰ ਬਹੁਤ ਸਾਰੀਆਂ ਮੁਸ਼ਕਲਾਂ ਨੇ, ਅਸੀਂ ਉਹ ਸਮੇਂ-ਸਮੇਂ ਤੇ ਤੁਹਾਡੇ ਸਾਹਮਣੇ ਰੱਖਦੇ ਹਾਂ, ਪਰ ਜਿਹੜੀ ਆਹ ਮੁਸ਼ਕਲ ਹੈ, ਮੈਂ ਇਹਦੇ ਨਾਲ ਨਿੱਜੀ ਤੌਰ ਤੇ ਕੋਈ ਸਹਿਮਤ ਨਹੀਂ ਹੈਗਾ, ਜਿਹੜੀ ਇਹ ਕਣਕ ਦੇ ਨਾੜ ਨੂੰ ਰੀਸੋ ਰੀਸ ਲੋਕ ਅੱਗ ਲਾ ਰਹੇ ਨੇ। ਦੂਸਰਾ ਇਹ ਜਿਹੜਾ ਪਾਣੀ ਹੈਗਾ, ਬੇਲੋੜਾ ਪਾਣੀ, ਠੀਕ ਹੈ ਲਾਈਟ ਗੌਰਮੈਂਟ ਛੱਡ ਰਹੀ ਹੈ, ਪਰ ਇਹ ਬੇਲੋੜਾ ਪਾਣੀ ਹੈ ਜਿਹੜਾ, ਉਹ ਵੀ ਵਾਹਣਾਂ ਦੇ ਵਿੱਚ ਨਾ ਛੱਡੋ, ਇਹ ਤੋਂ ਗੁਰੇਜ਼ ਕਰੋ। ਕੋਈ ਧਰਤੀ ਠੰਡੀ ਤੱਤੀ ਨਹੀਂ ਹੁੰਦੀ, ਇਹ ਤਾਂ ਵਹਿਮ ਨੇ ਮਨ ਦੇ। ਜਿੰਨੀ ਧੁੱਪ ਲੱਗੂਗੀ, ਉੱਲੀਆਂ ਖਤਮ ਹੋਣਗੀਆਂ, ਫੰਗਸ ਖਤਮ ਹੋਊ, ਕੱਖ ਕੰਡਾ ਖਤਮ ਹੋਊਗਾ। ਸੋ ਇਹ ਗੱਲਾਂ ਸੀ ਜਿਹੜੀਆਂ ਤੁਹਾਡੇ ਨਾਲ ਅੱਜ ਮੰਨ ਲਓ ਮਨ ਚ ਆਈਆਂ ਵੀ, ਕਿਉਂਕਿ ਇਹਦਾ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਬਹੁਤ ਵੱਡਾ ਰੌਲਾ ਪੈ ਰਿਹਾ ਹੈਗਾ ਅੱਗ ਦਾ, ਹਰ ਪਾਸੇ ਅੱਗ ਕਿਉਂ ਲਾਈ ਜਾਂਦੀ। ਅਸੀਂ ਵੀ ਇਹਦੇ ਨਾਲ ਸਹਿਮਤ ਹਾਂ, ਮੈਂ ਨਿੱਜੀ ਤੌਰ ਤੇ ਸਹਿਮਤ ਹਾਂ ਵੀ ਅੱਗ ਨਹੀਂ ਲਾਉਣੀ ਚਾਹੀਦੀ। ਜਿਵੇਂ ਕਿਸਾਨ ਨੇ ਦੱਸਿਆ ਵੀ ਸੈਂਕੜੇ ਤਾਂ ਦਰਜਨਾਂ ਤਾਂ ਹਜ਼ਾਰ ਮੰਨ ਲਓ ਟਟੀਰੀਆਂ ਦੇ ਜਿਹੜੀਆਂ ਆਪਣੇ ਖੇਤਾਂ 'ਚ ਇਹਦੇ ਨਾਲ ਆਂਡੇ ਦਿੰਦੀਆਂ ਨੇ, ਉਹ ਵਿੱਚੇ ਸੜ ਕੇ ਨਾਸ ਹੋ ਗਏ, ਹੋ ਸਕਦਾ ਵਿੱਚੇ ਟਟੀਰੀਆਂ ਵੀ ਮੱਚ ਗਈਆਂ ਹੋਣ। ਸੋ ਕਿਸਾਨ ਵੀਰੋ, ਜ਼ਰੂਰ ਇਹ ਤੇ ਖਿਆਲ ਕਰਿਓ।
ਜਰੂਰ ਦੱਸਿਓ ਜਿੰਨਾ ਵੀ ਕੋਈ ਸੋਸ਼ਲ ਮੀਡੀਆ ਵੀ ਇਹ ਕੀ ਠੀਕ ਹੈ, ਇਹ ਗਲਤ ਹੈ, ਕਿਉਂਕਿ ਆਹ ਦੇਖੋ ਜਿਹੜਾ ਨੁਕਸਾਨ ਤਾਂ ਜਿਹੜਾ ਇਹ ਤਾਂ ਆਪਾਂ ਨੂੰ ਦੇਖਣ ਚ ਆ ਗਿਆ ਨੁਕਸਾਨ, ਜਿਹੜਾ ਧਰਤੀ ਦਾ ਅਸੀਂ ਹਜ਼ਾਰਾਂ ਲੱਖਾਂ ਰੁਪਏ ਦਾ ਨੁਕਸਾਨ ਕਰ ਰਹੇ ਹਾਂ, ਧਰਤੀ ਦਾ ਹਿੱਕ ਮਚਾ ਰਹੇ ਹਾਂਗੇ, ਉਹਦਾ ਸਾਨੂੰ ਕੋਈ ਪਤਾ ਨਹੀਂ, ਅਹਿਸਾਸ ਨਹੀਂ ਹੈਗਾ, ਕਿਉਂਕਿ ਉੱਪਰੋਂ ਤਾਂ ਦੇਖੋ ਅੱਗ ਪੈਣ ਲੱਗ ਰਹੀ ਹੈ, ਅੱਗ ਦੇ ਵਿੱਚ ਅੱਗ ਇੱਕ ਹੋਰ ਲਗਾਉਂਦੇ ਆ, ਜਾਣ ਬੁੱਝ ਕੇ ਲਗਾਉਂਦੇ ਆ, ਰੋਕਣ ਦੇ ਬਾਵਜੂਦ ਲਗਾਉਂਦੇ ਆ। ਸਮਝ ਨਹੀਂ ਆਉਂਦੀ ਵੀ ਇਹਦੇ ਵਿੱਚ ਕਿਸਾਨ ਦੀ ਕਿਹੜੇ ਪਾਸਿਓਂ ਜਿੱਤ ਹੈ ਜਿਹੜੀ ਉਹ ਹੋ ਰਹੀ ਹੈ। ਅੱਗ ਲਾਉਣ ਦੇ ਵਿੱਚ ਕੀ ਮਿਲਦਾ ਕਿਸਾਨ ਨੂੰ, ਉਹ ਜ਼ਰੂਰ ਦੱਸਿਓ ਕਮੈਂਟ ਕਰਕੇ ਵੀ ਕੀ ਤਕਲੀਫ ਹੈ ਕਿਸਾਨ ਨੂੰ ਜਿਹੜੀ।
ਮਚਦਾ ਬਾਈ ਇਹਦੇ ਨਾਲ।
ਹੈਂ ਜੀ?
ਇਹਦੇ ਨਾਲ ਸਲਫਰ ਹੈ ਜਿਹੜਾ ਆਪਾਂ ਕਣਕ 'ਚ ਪਾਉਂਦੇ ਆਪਾਂ।
ਬੜੇ ਸਾਰੇ ਤੱਤ ਨੇ, ਮੰਨ ਲਓ ਉਹ ਤੁਸੀਂ ਉਹ ਬਰੀਕੀ ਗੱਲਾਂ ਨੇਗੀਆਂ, ਬਹੁਤ ਸਾਰੇ ਤੱਤ ਨੇ ਜਿਹੜੇ ਛੋਟੇ ਤੱਤ ਨੇ, ਬਾਅਦ ਚ ਅਸੀਂ ਮੁੱਲ ਖਰੀਦ ਕੇ ਫੇਰ ਪਾਉਂਦੇ ਆ, ਉਹ ਇੱਕ ਅਲੱਗ ਵਿਸ਼ਾ ਹੈ। ਮੈਂ ਤਾਂ ਇਹ ਕਹਿਣਾ ਵੀ ਇਹ ਜ਼ਰੂਰ ਦੱਸਿਓ ਵੀ ਅੱਗ ਲਾਉਣ ਨਾਲ ਤੁਹਾਨੂੰ ਮਿਲਦਾ ਕੀ ਹੈਗਾ। ਕਿਸਾਨਾਂ ਨੂੰ ਖਾਸ ਕਰਕੇ ਅਪੀਲ ਕਰਦਾ ਮੈਂ, ਕਿਸਾਨਾਂ ਨੂੰ ਇਹ ਮੈਂ ਪੁੱਛਣਾ ਚਾਹੁੰਦਾ ਵੀ ਕਿਉਂ ਅੱਗ ਲਾਉਂਦੇ ਹੋ, ਇਹ ਜ਼ਰੂਰ ਸਾਨੂੰ ਵੀਡੀਓ ਥੱਲੇ ਕਮੈਂਟ ਕਰਕੇ ਦੱਸਿਓ ਵੀ ਕਿਉਂ ਅੱਗ ਲਾਈ ਜਾਂਦੀ ਹੈ ਖੇਤਾਂ ਨੂੰ, ਕਣਕ ਦੇ ਕਰਚਿਆਂ ਨੂੰ, ਵੀ ਇਹਦਾ ਕਾਰਨ ਕੀ ਹੈਗਾ ਗਾ। ਸੋ ਅੱਜ ਇਹ ਵੀਡੀਓ ਤੁਹਾਨੂੰ ਦਿਖਾਈ ਹੈ, ਇਹ ਨੁਕਸਾਨ ਦਿਖਾਇਆ ਕਿਸਾਨ ਦਾ, ਜਿਹੜਾ ਹਜ਼ਾਰਾਂ ਰੁਪਏ ਦਾ ਨੁਕਸਾਨ 5 ਮਿੰਟਾਂ 'ਚ ਹੋ ਗਿਆ। ਜੇ ਬੋਰ ਦਾ ਨੁਕਸਾਨ ਹੋ ਜਾਂਦਾ ਤਾਂ ਲੱਖਾਂ ਰੁਪਏ 'ਚ ਇਹ ਜਾ ਸਕਦਾ ਸੀ।